ਇਹ ਨਾ ਬਰਬਰਾ ਵਾ ਨਾ ਪਹਾੜੀ ਆ, ਇਹ ਲੱਭ ਕੇ ਪਤਾ ਨਹੀਂ ਫਿਰੋਜ਼ ਹੋਣੀ ਕਿੱਥੋਂ ਲੈ ਕੇ ਆਇਆ, ਮੈਨੂੰ ਨਹੀਂ ਪਤਾ।
ਖੜਾ ਦੇ।
ਹੂੰ ਹਾਂ ਪੰਦਰਾਂ ਕਿਲੋ ਉਹ ਵੀ ਫਿਰੋਜ਼ ਨੇ ਕਹਿਤਾ। ਆ ਕਿੱਥੇ ਲੈ ਕੇ ਆਵਾਂਗੇ? ਹੋਰ ਦੇਖੋ।
ਆਵਾਜ਼ਾਂ ਦੇ ਲੈ ਕੇ ਮਾਰੂ ਇਹ ਜਾ ਕੇ ਘਰੇ ਤੈਨੂੰ ਸੌਣ ਨਹੀਂ ਦੇਣਾ। ਦੇ ਰਸ ਪੈਸੇ।
ਹਾਂ ਹਾਂ ਬਾਬਾ ਉੱਠ ਕੇ ਖੜਾ ਹੋ ਜਾ, ਵਪਾਰੀ ਆ ਗਏ ਆ,
ਕਿੱਥੇ ਪਿਆ ਸੁੱਤਾ?
ਲੈ ਜੀਏ ਫੜ ਕੇ। ਲਓ ਵੀ ਦਿੱਲੀ ਵਾਲੋ ਨੇ ਪੈਸੇ ਦੀ ਦੇ ਲਓ, ਹੁਣ ਨਾ ਖੜਾਇਓ। ਪਹਿਲਾਂ ਰੁਪਈਆ ਲਾਇਆ ਸੀ ਨਾ ਜਿੰਨਾ ਦੇ ਦਿਓ ਤਾਂ ਵੀ ਹਾਂ। ਹੁਣ ਦੇਖੋ ਤਿੰਨ ਵੰਡ ਤਿੰਨ ਮੰਡੀਆਂ ਘੁਮਾ ਲੀਆਂ, ਹੁਣ ਅਲੱਗ ਨਾ ਯਾਰ ਬਸ ਹੁਣ।
ਆਇਆ ਉਰੇ ਆ ਜਾ।
ਹੈਂ ਹਾਂ ਹਾਂ ਹੈਂ ਦੂਜੀ ਹੋਵੇ ਤੀਜੀ ਹੋਵੇ ਇਹਦੇ ਨਾਲ ਦੀ ਆ।
ਕਿਹੜੀ?
ਹੂੰ ਦੂਜੀ ਮੰਡੀ ਹਜੇ ਦੱਸ ਦੇ ਹੁਣ ਮੇਰੇ ਜਾਇਜ਼ ਪੈਸੇ ਕਿੰਨੇ ਲੈਣੇ।
ਤੈਨੂੰ ਮੈਂ ਸੋਲਾਂ ਕਿਹਾ ਸੀ,
ਉਹ ਯਾਰ ਇਹ ਸੋਲਾਂ ਦੀ ਚੀਜ਼ ਥੋੜੋਂ ਆ ਯਾਰ, ਇਹ ਗੱਲ ਥੋੜੋਂ ਆ।
ਕਿੰਨੇ ਦੰਦ ਆ ਜੀ?
ਤੁਸੀਂ ਸਾਢੇ ਚੌਦਾਂ ਲਾਇਆ ਸੀ।
ਕਿੰਨੇ ਦੰਦ ਜੱਗੇ ਓਏ? ਬਾਈ ਸਾਈਡ ਤੇ ਹੋਈ। ਓਹ
ਪੰਜ ਹਜ਼ਾਰ ਦੀ ਤੇ ਤੇਰੀ ਵੀਡੀਓ ਬਣ ਗਈ, ਮਗਰ ਕਿੰਨਾ ਬਚ ਗਿਆ? ਗਿਆਰਾਂ ਹਜ਼ਾਰ। ਦੋ ਹਜ਼ਾਰ ਰੁਪਏ ਛੋਟ, ਨੌ ਹਜ਼ਾਰ ਰੁਪਏ ਦੀ ਪੌਣੀ ਗੱਲ ਕਰਾਂ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ,
ਕਿੰਨਾ?
ਨੌ ਹਜ਼ਾਰ।
ਉਹ ਤੁਸੀਂ ਸਾਢੇ ਚੌਦਾਂ ਤੁਹਾਡਾ ਪਹਿਲਾਂ ਹੀ ਲਾਇਆ ਹੋਇਆ।
ਇਹ ਕਦੋਂ ਲਾਇਆ? ਉਹ ਜੋ ਲਾਇਆ ਉਹ ਲਾ ਕਿੱਥੇ ਲਾਇਆ
ਉਧਰ ਹੀ ਜਦੋਂ ਆਪਾਂ ਪਰਲੇ ਪਾਸੇ ਸੀ ਤਰਸੇਮ, ਉੱਥੇ ਦਾ ਸੀਗਾ।
ਕਿੰਨੇ?
ਪਤਾ ਨਹੀਂ ਕਦੋਂ ਲਾਇਆ ਯਾਰ।
ਦੇਖ ਫਿਰ।
ਮੈਂ ਤਾਂ ਹੁਣ ਲੈਣੀ ਆ, ਆਹੀ ਕੰਨ ਚ ਫੂਕਾਂ ਮਾਰੇ ਵੀ ਇੰਨੇ ਦੀ ਲੈ ਦੇ ਸਾਨੂੰ।
ਅੱਛਾ
ਹੁਣ ਇਹਨੂੰ ਸਮਝਾਈਏ ਸਾਡੇ ਪੈਸੇ ਵੱਧ ਲਏ ਆ। ਰੁਕ ਜਾ, ਕੀ ਆ? ਹਾਂ ਸੌਦਾ ਕਰਦੇ ਆ। ਦਸ ਦੀ ਪਾਉਣੀ ਆ।
ਨਹੀਂ ਜੀ,
ਗੱਬਣ ਪੜ ਦਿਖਾ ਕੋਈ
ਉਹ ਚੱਲੂ ਡੱਬੀ
ਰਹਿ ਗਿਆ ਡੱਬੀ ਲਿਆ।
ਲਿਆ। ਡੱਬੀ ਕਿਹਦੀ ਆ?
ਚਲ ਉਹ ਦੇ ਦੇ, ਉਹਦੇ ਤੇ ਤਾਂ ਸ਼ੁਰੂਆਤ ਨਵੀਂ ਹੋਈ ਆ, ਜਿੱਦੇ ਲਾਗੇ ਲਾਗੇ ਕੀ ਪਤਾ ਕਈ ਵਾਰ ਭੁਲੇਖੇ ਚ ਵੀ ਪਸ਼ੂ ਪੈਸੇ ਲੱਗ ਜਾਂਦੇ ਆ।
ਉਹ ਡੱਬੀ ਕਿਹਦੀ ਆ ਬਾਈ? ਉਹ ਜੱਗੇ ਲਿਆ ਫਿਰ ਕੀ ਕਹਿਣਾ,
ਜੱਗਾ ਜਾਤੀ ਵਾਲਾ ਨਾ ਆ ਦੇਖ, ਹੁਣ ਜੱਗਾ ਜਾਤੀ ਵਾਲਾ ਆ ਗਿਆ। ਰੁਪਈਆ ਜਾਏ ਸੱਤ ਹਜ਼ਾਰ ਰੁਪਈਆ ਫੜਾ ਦਾਂ ਤਾਂ ਵੀ ਬਾਈ ਫੜ ਲੂਗਾ। ਹਾਂ ਆ ਗਿਆ, ਦੇਖੀ ਆ ਤੇਰੇ ਸਾਹਮਣੇ ਆ ਜੱਗੇ,
ਪੈਸੇ ਫੜ ਦੂ। ਪੱਠ ਭਾਵਾਂ ਦੇ ਨਾ ਫੜਾਵੇ, ਪੱਠ ਭਾਵਾਂ ਦੀ ਨਾ ਫੜਾਵੇ, ਪੈਸੇ ਫੜ ਦੂ।
ਤੇਰੇ ਸਾਹਮਣੇ ਆ, ਦੇਖ ਲਈ ਆਉਂਦਾ ਲੈ ਜੱਗਾ ਜਾਤੀ ਵਾਲਾ ਜੱਗਾ।
ਸੀਗਾ ਮਾਸਟਰ ਜੀ।
ਚਾਹੇ ਕੰਨ ਮੁੜੇ ਹੁਣ ਕੋ ਸੋਣਾ, ਆਪਾਂ ਇਹਨੂੰ ਐਬ ਨਹੀਂ ਕੱਢਣੀ ਵੀ ਆ ਤੇਰੀ ਚੀਜ਼ਾਂ ਨੁਕਸ ਆ, ਸਿੰਗ ਟੁੱਟਿਆ ਜੀ, ਆਪਾਂ ਇਹਨੂੰ ਕਹਿਣਾ ਨਹੀਂ ਬਿਲਕੁਲ ਹੀ। ਐਵੇਂ ਨਹੀਂ ਅਗਲਾ ਕਹਿੰਦਾ ਵਪਾਰੀ ਨੁਕਸ ਕੱਢੀ ਜਾਂਦਾ।
ਜੱਗੇ ਨੂੰ ਛੇੜ ਕੇ ਤਾਂ ਦੇਖੋ।
ਜੱਗੇ ਕਿੰਨੇ ਪੈਸੇ ਬਾਈ? ਇਮਾਨਦਾਰੀ ਜਾਇਜ਼ ਜਾਇਜ਼ ਇਹਨੂੰ ਕਰਕੇ ਉਹ ਜਰ ਕਿਉਂ ਜੱਗੇ ਲੈ ਫੜ ਜੱਗਿਆ, ਤੈਨੂੰ ਨਹੀਂ ਹੈਗਾ। ਇੱਕ ਪੱਠ ਛੱਡ ਦੇ, ਕਿਤੇ ਨਹੀਂ ਆਦੀ। ਦੋ ਸਾਂਗੀ ਸਾਂਗੀ ਸੁੰਗੀ ਤਾਂ ਨਹੀਂ ਹੈਗੀ।
ਉੜਾ
ਨਾ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ।
ਪੱਠ ਦੇਖ ਲਓ ਬਾਈ ਓਏ।
ਵਾਅਦਾ ਕਰ, ਸੁਣ ਲਾ, ਪੈਸੇ ਤੈਨੂੰ ਦਿੰਨੇ ਆ, ਇੱਕ ਵਾਅਦਾ ਕਰ, ਮੋੜਦਾ ਤਾਂ ਨਹੀਂ ਪੈਸੇ ਜਿਹਨੇ ਦੇਈ ਜਾਇਜ਼ ਰੇਟ।
ਕਹਿੰਦੀ ਆ ਦਿਖਾ ਫਿਰ ਚੰਗੀ ਤਰ੍ਹਾਂ। ਲੈ ਵੀ ਮੁੰਡਿਆ ਕੈਮਰੇ ਵਾਲਾ ਚੰਗੀ ਤਰ੍ਹਾਂ।
ਜੇ ਜਾਇਜ਼ ਦੇਵਾਂਗਾ ਮੋੜਦਾ ਨਹੀਂ ਇਹ ਤੈਨਾਂ ਬਾਬਾ।
ਪੱਕੀ ਗੱਲ ਆ, ਇਮਾਨਦਾਰੀ ਪੱਕੀ ਗੱਲ ਆ, ਪੱਕੀ ਗੱਲ ਆ।
ਹਾਂ ਤੇਰੀ ਟੋਪੀ ਦੀ ਕਦਰ ਕਰੂੰ ਜੇ ਨਾ ਜਾਇਜ਼ ਦੇਵਾਂਗਾ।
ਆ ਲੈ ਫੜ, ਆ ਫੜਿਆ, ਆ ਫੜ ਗਿਆਰਾਂ, ਆ ਚੱਕ ਬਾਰਾਂ, ਬਸ ਲਾ ਲਾ ਮੱਥੇ ਬਸ।
ਹੁਣ ਜਾਇਜ਼ ਨਹੀਂ ਹੈਗੇ, ਜੇ ਜਾਇਜ਼ ਹੁੰਦਾ ਮੈਂ ਤੇਰੀ ਕਦਰ ਕਰੀ ਆ।
ਬਿਲਕੁਲ ਜਾਇਜ਼ ਆ। ਹੁਣ ਪੌਣੇ ਦਸ ਰੁਪਏ ਵੀ ਨਹੀਂ ਪਾਉਣੇ, ਦਸ ਰੁਪਏ ਵੀ ਨਹੀਂ ਪਾਉਣੇ। ਫੜੋ ਜੀ ਫੜੋ ਬਾਈ, ਨਾ ਫੜੋ।
ਨਹੀਂ, ਮੈਂ ਤੈਨੂੰ ਕਿਹਾ ਸੀਗਾ ਵੀ ਜੇ ਜਾਇਜ਼ ਦੇਵਾਂਗਾ ਐ ਮੋੜਦਾ ਨਹੀਂ, ਐਂ ਕਿਹਾ ਸੀਗਾ। ਹੁਣ ਤਾਂ ਕੀ ਕਰਿਆ?
ਉਹ ਯਾਰ ਪੱਟ ਜਾਇਜ਼ ਆ ਯਾਰ ਪੈਸੇ।
ਜਾਇਜ਼ ਨਹੀਂ ਹੈਗੇ, ਜਾਇਜ਼ ਹੁੰਦਾ ਮੈਂ ਦੇ।
ਪੰਜ ਸੌ ਹੋਰ ਦੇ
ਉਹ ਨਹੀਂ ਤਰਸੇਮ ਇਹਦੇ ਚ ਚੱਲ ਤੇਰੀ ਮੈਂ ਜਬਨ ਨਾ ਰੱਖ ਯਾਰ ਰੱਖ।
ਦੇ ਦੇ ਪੰਜ ਸੌ ਜਾ ਫਿਰ।
भाई साहब इधर आओ, ओ अपने क्या उसका नाम है, किधर चले गए अपने, इधर आओ। दो बच्चे हैं, की रेट आ चलेंगे क्या, उड़ेंगे वही हिसाब से लेंगे।
ਵਾਈਟ ਆਈਜ਼ ਕਹਾਂ ਹੈ?
ਆ ਵੀ ਪੀਲੀ ਅੱਖ ਦੀਆਂ, ਇਹ ਲਿਆਕਤ ਤੇ ਆ, ਮਤਲਬ ਪਿਛਲੀ ਮੰਡੀ ਦਾ ਚਿੱਟੀਆਂ ਅੱਖਾਂ ਦੇ ਭਾਲਦੇ ਆ ਬਾਈ।
ਤੇ ਅੱਖਾਂ ਲੈ ਲਓ ਬਾਈ ਜੀ, ਆ ਲਓ।
ਤੋਤਾਪੁਰੀ ਨਹੀਂ ਲੈਣਾ ਵੀਰੇ, ਤੋਤਾਪੁਰੀ ਨਹੀਂ ਲੈਣਾ, ਬੀਟਲ ਬੀਟਲ ਲੈਣਾ, ਬੀਟਲ। ਆ ਨਜ਼ੀਰ ਤੂੰ ਤੋਤਾਪੁਰੀ ਦਾ ਵੀ ਕੰਮ ਕਰ ਲੱਗੇ ਤੁਸੀਂ। ਕਿੰਨੇ ਪੈਸੇ ਦੇ
ਬੱਲੇ ਜਿੰਨੇ ਦਾ
ਬੋਲ, ਕਿਹਦਾ ਕਿਹਦਾ ਵਾ?
ਚੱਲ ਦਵੋ ਦਸ ਹਜ਼ਾਰ ਰੁਪਈਆ।
ਨਾ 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 ਦੱਸ। ਆ ਚੱਕੋ, ਕੱਟ ਕੇ ਖਾ ਲਾਂਗੇ।
ਹਾਂਜੀ,
ਕਿੰਨੇ ਦਾ?
ਆ ਫੜੋ ਪੈਸੇ, ਆ ਫੜੋ।
ਕਿੰਨੇ ਦੀ?
ਇੱਕ ਨਜ਼ਰ, ਦੋ ਨੇ ਕੱਟ ਕੇ ਖਾ ਲਾਂਗੇ, ਤਿੰਨ ਚਾਰ ਪੰਜ ਛੇ ਸਾਢੇ ਛੇ।
ਹਾਂ, ਇਹਦਾ ਪਹਿਲਾਂ ਢਿੱਡ ਛੱਡੀ ਥੱਲੇ ਕੱਟ ਕੱਟ ਕੇ ਖਾਤੇ ਹੋਣੇ ਇਹਦੇ। ਇਹ ਲੱਗਦਾ ਬਹੁਤ ਸੜਦਾ।
ਚੱਲ ਕੋਈ ਨਾ, ਪਾ ਲੈ ਯਾਰ, ਐ ਮੋੜੋ ਨਾ ਹੁਣ ਮੇਰਾ ਵੀਰੇ, ਅਸੀਂ ਕਿਹੜਾ ਕੋਈ ਵੇਚਣਾ ਕਿਤੇ ਕਰਨਾ ਵਾ। ਫਰੋਜ਼ ਰੱਖ ਲੈ ਫਰੋਜ਼
ਜਮਾਤ ਲੈਣ ਨੂੰ ਖਲੋਣਾ ਇਹ ਤਾਂ ਫ੍ਰੀ ਲੈ ਜਾ।
ਹੈ। ਇਹ ਨਾ ਬਰਬਰਾ ਵਾ ਨਾ ਪਹਾੜੀ ਆ, ਇਹ ਲੱਭ ਕੇ ਪਤਾ ਨਹੀਂ ਫਰੋਜ਼ ਹੁਣੀ ਕਿੱਥੋਂ ਲੈ ਕੇ ਆਇਆ, ਮੈਨੂੰ ਨਹੀਂ ਪਤਾ।
ਇਹ ਦੋ ਗਲਾ ਦਾ
ਇਹਨੇ ਵੱਡੇ ਬਹੁਤ ਭਾਰੀ ਬੱਕਰੀ ਦਿੱਤੀ ਆ ਸਾਨੇ, ਤਾਂ ਇਹ ਲਿਆ ਰੌਣਕ ਵਾਸਤੇ।
ਲੈ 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 ਕਿੰਨੇ ਦਾ
ਭਾਈ ਤੈਂ ਸੱਦਾ ਲਾਇਆ ਸੀ, ਬਹੁਤ ਵਧੀਆ ਮਾਲ ਆਇਆ ਇਹ ਵੀ
ਇਹਦਾ ਉਹਦਾ
ਹੈ?
ਇਹਦੇ ਚ ਹੀ ਆਇਆ, ਵਧੀਆ ਜੀ
ਕਿਹਦਾ ਹੈ?
ਸੱਤ ਦਾ ਲਿਆ ਉਹਨੇ
ਆਇਆ ਇਹ।
ਲੈ ਲੈ, ਕਿਹਨੇ ਲਿਆ ਵਾ?
ਬੰਦੇ ਨੇ, ਉਹਨਾਂ ਸੇਮੇ ਉਹਨਾਂ ਦਾ।
ਨਵਾਬ ਦਾ, ਨਵਾਬ ਦਾ
ਆ ਖੜਾ, ਆ ਖੜਾ ਸੋਟੀ ਤੇ।
ਅੱਛਾ ਹੂੰ ਹਾਂ ਪੰਦਰਾਂ ਕਿਲੋ ਇਹ ਉਤਰ ਹਨਾ।
ਛੋਟੀ ਜਿਹੇ ਸਾਡੇ ਖੜਾ ਦੇ।
ਹਾਂ ਸੱਤ ਦਾ ਪਾਉਣਾ ਬੋਲ, ਹਿਸਾਬ ਨਾਲ ਬਾਜੇ ਸੱਤ ਦਾ ਪਾਉਣਾ ਤਾਂ ਪਾ ਦੇ ਪਰਾਂ ਬਸ, ਕਿਉਂਕਿ ਬਈ ਮੰਦਾ ਹੈਗਾ ਵਾ, ਗਰਮੀ ਪਹਿਲਾਂ ਸਾਉਣ ਦੇ ਮਹੀਨੇ ਮੀਟ ਨਹੀਂ ਲੱਗਦਾ,
ਉਹ ਕੋਈ ਹਿਸਾਬ ਨਾ ਪਾ ਲਾ, ਕੋਈ ਨਾ ਮੰਦਾ ਦਾ ਕੋਈ ਨਾ ਤੇਰੀ।
ਸਾਉਣ ਦੇ ਮਹੀਨੇ ਮੀਟ ਨਹੀਂ ਲੱਗਦਾ।
ਚੱਲ ਤੂੰ ਵੀ ਤਾਂ ਕੁਛ ਕਹਿ ਦੇ ਹੁਣ।
ਨੌ ਹਜ਼ਾਰ ਦਾ ਪਾ ਲਾ,
ਨਾ ਨਾ ਸੱਤ ਦਾ ਪਾਉਣਾ ਪਾ ਦੇ, ਉਹ ਵੀ ਫਰੋਜ਼ ਨੇ ਕਹਿਤਾ। ਆ ਕਿੱਥੇ ਲੈ ਕੇ ਆਵਾਂਗੇ? ਹੋਰ ਦੇਖੋ।
ਆਵਾਜ਼ਾਂ ਦੇ ਲੈ ਕੇ ਮਾਰੂ ਇਹ ਜਾ ਕੇ ਘਰੇ ਤੈਨੂੰ ਸੌਣ ਨਹੀਂ ਦੇਣਾ। ਦੇ ਰਸ ਪੈਸੇ।
ਹਾਂ ਹਾਂ ਸੱਤ ਹਜ਼ਾਰ ਰੁਪਏ ਦਈਏ ਬੋਲੋ।
ਨੌ ਹਜ਼ਾਰ ਦਾ ਉਹ ਆਪ ਹੀ ਕਹਿੰਦਾ ਵਾ।
ਨਾ ਉਹਦਾ ਨਹੀਂ, ਸੱਤ ਹਜ਼ਾਰ ਰੁਪਏ। ਹਾਂ
ਸਾਢੇ ਸੱਤ ਦੇ ਯਾਰ, ਉਹ ਦੇ ਦੇ, ਉਹ ਦੇ ਓਏ।
ਹਾਂ ਹੋਣਾ ਹੀ ਨਹੀਂ, ਹੋਣਾ ਹੀ ਨਹੀਂ, ਹੋਣਾ ਨਹੀਂ, ਉਹ ਤੋਂ ਬਾਅਦ ਨਹੀਂ ਹੋਣਾ ਮਾਨਤਾ, ਉਹ ਨਹੀਂ ਹੋਣਾ, ਕੋਈ ਕਿਸੇ ਨੇ ਲੈਣਾ ਨਹੀਂਗਾ। ਸਾਉਣ ਦਾ ਮਹੀਨਾ ਵਾ, ਕਿਹੜਾ ਕੱਟੂ ਕਰੂ ਉਹ। ਚਲੋ ਜੀ, ਇਹ ਨਹੀਂ ਉਹ ਪੱਠ ਲਿਆ ਕੱਢ ਕੇ। ਆਹ ਪੱਠ ਕਿਹਦੀ ਆ ਜੀ? ਬਾਬਾ ਉੱਠ ਕੇ ਖੜਾ ਹੋ ਜਾ, ਵਪਾਰੀ ਆ ਗਏ ਆ,
ਕਿੱਥੇ ਪਿਆ ਸੁੱਤਾ?
ਲੈ ਜੀਏ ਫੜ ਕੇ। ਲਓ ਵੀ ਦਿੱਲੀ ਵਾਲੋ, ਕਿੱਧਰ ਗਏ ਦਿੱਲੀ? ਆ ਦੇ ਫੜ ਕੇ ਰਹੇ ਪੱਠ।
ਕੈ ਪੈਸਿਆਂ ਦੀ?
ਜਿੰਨੇ ਦੀ ਬੱਕਰੀ ਆ ਲੈ ਜਾਓ, ਕਿਤੇ ਨਿਆਣਾ ਗਾ ਜਿਹੜਾ ਕਹਿੰਦਾ ਗਾ।
ਨਿਆਣਾ ਬਈ ਤੂੰ?
ਨਹੀਂ ਨਹੀਂ, ਤੇਰੇ ਸਾਹਮਣੇ ਨਿਆਣਾ ਹੀ ਆ ਬਾਪੂ। ਆ ਬੱਕਰੀ ਫੜੋ ਮਾੜਾ ਜਿਹਾ, ਪਕੜੋ। ਕਿੰਨੇ ਪੈਸੇ ਬਾਪੂ? ਇਹ ਖਾਲੀ ਆ ਜਾਂ ਬੱਚੇ ਆ ਇਹਦੇ ਮਗਰ?
ਇਹ ਉੱਪਰ ਆ ਜਾਂਦਾ ਨਾ ਗੱਬਣ ਨਾ ਫੰਡਰ ਦਾ ਕੋਈ ਪਤਾ ਨਹੀਂ।
ਹੈਂ, ਲਿਆ ਲਿਆ ਉਹਨਾਂ ਨੂੰ ਲਿਆ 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 ਤੁਹਾਨੂੰ ਮੈਂ ਦੱਸਦਾ।
ਆਹ ਗੱਬਣ ਆ ਗਈ।
ਆ ਲਾਲ ਜੀ।
ਹਾਂ
ਲਾਲ ਤਾਂ ਕੀ ਕਰਨੀ
ਆ ਤਾਂ ਉੱਪਰ ਵਾਲੇ ਜਾਣਦਾ।
ਆਪਾਂ ਝੂਠੀ ਗੱਲ ਨਹੀਂ ਕਰਨੀ ਹੈ, ਤੁਹਾਡੇ ਸਾਹਮਣੇ ਨੇ। ਇਹ ਤਿੰਨ ਚਾਰ ਨੇਗੀਆਂ, ਸਾਰੀਆਂ ਲੈਣੀਆਂ ਸਾਰੀਆਂ ਲੈ ਲਓ।
ਆ। ਸੂਈ ਲੈਣ ਨੂੰ ਬੱਕਰੀ ਬਹੁਤ ਵਧੀਆ, ਬੱਕਰੀ ਸੂਆ ਲੈਣ ਨੂੰ ਬਹੁਤ ਵਧੀਆ। ਬੱਕਰੀ ਦਾ ਥਣ ਖਰਾਬ ਹੋ ਗਿਆ ਹਨਾ ਬਾਪੂ, ਸੱਟ ਲੱਗੀ।
ਇਹ ਸੱਟ ਸੱਟ ਲੱਗੀ ਹੈ।
ਸੂਆ ਲੈਣ ਨੂੰ ਬਹੁਤ ਵਧੀਆ।
ਥਣ ਬੰਦ ਨਹੀਂ ਹੈਗਾ, ਬੰਦ ਥਣ ਚੱਲਦਾ।
ਹਾਂ ਫਿਰ ਉਹਨਾਂ ਨਾ ਕਿਹੜਾ ਥਣ ਬੰਦ ਆ ਬਾਪੂ, ਥਣ ਬੰਦ ਆ, ਐਡਾ ਮੋਟਾ ਹੋਇਆ ਪਿਆ ਉਹ।
ਦੇਖ ਲਓ ਵੀ ਤੁਹਾਡੇ ਸਾਹਮਣੇ
ਇੱਕ ਥਣ ਹੀ ਚੱਲਦਾ।
ਸੂਏ ਲੈਣ ਨੂੰ ਲੈਣੀ ਸੀਗੀ।
ਹਾਂ, ਸੂਆ ਲੈਣ ਨੂੰ ਲੈਣੀ। ਦੰਦ ਦੇਖੀ ਮਾੜਾ ਪੱਟੀ ਕਰਾਂ ਦੀ।
ਨਵੀਂ ਆ ਬੱਕਰੀ।
ਹੈਂ, ਸੋ ਜਾਈ।
ਉਹ ਨਵੀਂ ਬੱਕਰੀ ਆ ਹਲੇ, ਉਹ ਪੱਕੀ ਨਹੀਂ ਹੈਗੀ, ਨਵੀਂ ਆ ਪੁੱਤ।
ਉਹ ਕਈ ਵਾਰ ਦੰਦ ਟੁੱਟਿਆ ਹੁੰਦਾ
ਡੰਡ ਟੁੱਟਿਆ ਵੀ ਮੇਰੀ, ਮੇਰੇ ਕੋਈ ਵੀ ਨਹੀਂ, ਮੈਨੂੰ ਲੋਕ ਲੈਣ ਨੂੰ ਫਿਰਦੇ ਆ।
ਹੈਂ। ਲੈ ਤੈਨੂੰ ਲੋਕ ਲੈਣ ਆਉਂਦੇ ਆ ਬਾਪੂ? ਅੱਛਾ ਅੱਛਾ, ਠੀਕ ਆ ਠੀਕ ਆ।
ਹਾਂ ਵੀ ਚੱਲ ਚੱਲੀਏ। ਦੇਖ ਲਾ ਨਵੀਂ ਆ ਬੱਕਰੀ।
ਅੱਛਾ, ਕਿੰਨੇ ਦੀ ਪਾਉਣੀ ਆ ਬਾਬਾ? ਦੇਖ ਥਣ ਦੇ ਹਿਸਾਬ ਨਾਲ।
ਦੇਖ ਜੇ ਤਾਂ ਮੁੱਲ ਪੁੱਛਣਾ ਫਿਰ ਤਾਂ ਲੋਕਾਂ ਦਾ ਪੰਦਰਾਂ ਹਜ਼ਾਰ ਆ, ਨਹੀਂ ਪੂਰੇ ਦਸ ਦੀ ਆ।
ਹਾਂ ਹਾਂ, ਜਾ ਬਾਬਾ ਤੈਨੂੰ ਗੱਲ ਸੁਣ ਲੈ ਮੇਰੀ ਇੱਕ, ਮੈਂ ਅਸੀਂ ਵੀ ਸੂਆ ਲਾਉਣ ਨੂੰ ਲੈਣੀ ਆ ਬੱਕਰੀ, ਛੇ ਹਜ਼ਾਰ ਦੀ ਬੱਕਰੀ ਪਾਉਣੀ ਪਾ ਦੇ ਜਾ।
ਲੈ ਲਾ, ਕੋਈ ਗੱਲ ਨਹੀਂ।
ਜਾ ਫੜ ਪੈਸੇ। ਬਿਲਕੁਲ ਥਣ ਬੰਦ ਹੈ ਇੱਕ ਤਰਸੇਮ ਬਾਈ ਜੀ।
ਨਹੀਂ
ਠੀਕ ਹੈ।
ਕਿਉਂ ਬਾਈ ਜੀ?
ਸਾਰੇ ਥਣ ਬੰਦ ਨੇ ਤਾਂ ਵੀ ਇਹ
ਦੇਖੀ ਚਲੋ, ਇੱਕ ਇਹਦੇ ਕਲਰ ਦੇ ਹਿਸਾਬ ਨਾਲ, ਮੈਂ ਰੰਗ ਦੇ ਹਿਸਾਬ ਨਾਲ ਪੈਸੇ ਲਾਈ ਜਾਂਦਾ। ਹਾਂ ਤੇ ਚੱਲ ਬੱਚੇ ਗਾਂ ਕੋਈ ਨਾ ਹੋ ਜਾਣਗੇ, ਦੇਖੀ ਚਲੋ।
ਇੱਧਰ ਨੂੰ ਕਰ ਬਈ ਸਾਹਮਣੇ ਇਹਨਾਂ ਦੇ।
ਉਦਾਂ ਬਾਪੂ ਕਹਿੰਦਾ ਪੰਦਰਾਂ ਹੀ, ਤੈਨੂੰ ਦੱਸ ਦੀ ਦੇਣੀ ਆ, ਇਹ ਕਹਿੰਦਾ ਮੈਂ ਛੇ ਹਜ਼ਾਰ ਦੀ ਦੇਣੀ।
ਨਾ ਉਹਦੇ ਬੰਦਾ ਬਾਈ ਮੁੱਲ ਤਾਂ ਭਾਵੇਂ ਬੱਕਰੀ ਦਾ, ਜੇ ਹੁਣ ਇਹਦਾ ਥਣ ਚੱਲਦਾ ਹੁੰਦਾ ਬੱਕਰੀ ਤਾਂ ਵੀਹ ਹਜ਼ਾਰ ਦੀ
ਹੂੰ, ਫਿਰ ਤਾਂ ਹੈਗੀ ਸੀ।
ਫੇਰ ਪਤਾ ਫੇਰ ਨਹੀਂ ਪਤਾ ਲੱਗਣਾ।
ਗੱਲ ਕਰਦਾ, ਹੁਣ ਥਣ ਹੀ ਨਹੀਂ ਬਾਈ, ਉਹ ਵੀ ਬਾਅਦ ਦੇ ਵਿੱਚ ਕਦੋਂ ਕ੍ਰਾਸ ਕਰਾਵਾਂਗੇ, ਕਦੋਂ ਗਾਂ ਹੋਊਗੀ। ਛੇ ਹਜ਼ਾਰ ਦੀ ਫੇਰ ਵੀ ਪਾ ਲਾਂਗੇ ਅਸੀਂ
ਸਹੀ ਆ।
ਇਹ ਉੱਪਰ ਵਾਲਾ ਜਾਂਦਾ ਗੱਭਣ ਵੀ ਹੋ ਸਕਦੀ ਹੈ।
ਭਾਵੇਂ। ਉਹ ਜਾਓ ਤਾਂ ਹੁਣ ਕਿਸਮਤ ਆ। ਦਈਏ ਛੇ ਹਜ਼ਾਰ ਵੀ ਬਾਪੂ?
ਨਹੀਂ ਬਾਪੂ ਜੀ ਨਹੀਂ, ਕੋਈ।
ਚੱਲ ਤੇਰੀ ਮਰਜ਼ੀ ਆ, ਆ ਜਾਓ ਯਾਰ। ਹਾਂ, ਪਿਛਲੀ ਗੇਰੀ ਮੈਂ ਬੱਕਰਾ ਸੀਗਾ ਇੱਕ ਕਾਲਾ, ਮੈਨੂੰ ਮੜਤਾ ਕਿਸੇ ਬੰਦੇ ਨੇ। ਆਏ ਮੁੰਡੇ ਉਹ ਲੈ, ਉਹ ਸੱਚ ਬਾਈ ਖੜਾ ਹੋ ਉਹ ਮਾ ਇਹ ਤਾਂ ਰਹਿਣ ਦੇ, ਉਹ ਲੈ ਲਾ। ਫੌਜੀਆ, ਫੌਜੀ ਜੀ ਆਹ ਦੱਸੋ ਕੱਲੀ ਇੱਧਰ ਕੱਢ ਬਿੱਲੇ ਯਾਰ, ਤੂੰ ਕਰੀ ਕਿੰਨਾ ਬਿੱਲੇ, ਕੰਮ ਕਰਿਆ ਕਰੋ ਚੰਗਾ। ਹਾਂ ਅੱਛਾ ਇਹ ਠੀਕ ਆ। ਅੱਛਾ ਫੌਜੀ ਜੀ ਜੈ ਜੇ ਦੱਸ ਦੇ ਕੋਈ ਨਾ, ਅਗਰ ਉਹ ਵੀ ਕਰਨੀ ਉਹ ਵੀ ਕਰ ਲਓ ਯਾਰ, ਪਰ ਉਹ ਹੈ ਬੁੱਢੀ ਆ, ਇਹ ਵੀ ਅੱਖਰ ਲਾਏ ਆ। ਆਹ ਠੀਕ ਆ, ਆਹ ਠੀਕ ਆ, ਇਹ ਠੀਕ ਆ।
ਬੋਲੋ ਕੀ ਬੋਲਾਂ? ਇੱਧਰ ਸੁਣ, ਕੀ ਬੋਲਾਂ, ਕਿਆ ਬੋਲਾਂ?
ये रहा फौजी साहब।
ਹੌਲੀ ਦੱਸ ਕੀ ਬੋਲਾਂ ਮੈਂ, ਦੱਸ ਦੇ, ਜੈ ਜੈ ਦੱਸ ਦੇ, ਜੈ ਜੈ ਦੱਸ ਦੇ। ਅਬ ਉਹਨੂੰ ਬਣਾ, ਤੂੰ ਵੀ ਨਾ ਮਰੇ, ਉਹ ਵੀ ਨਾ ਮਰਾਇਆ। ਹੈਂ,
रियासत भाई जय जय दिलवा दो, हम क्या करें।
ਅੱਠ ਹਜ਼ਾਰ ਕਹਿੰਦਾ ਫੌਜੀ ਇਹ ਤਾਂ।
ਬੋਲ ਤਾਂ ਹੀ ਕੁਛ ਕੁ।
ਓਏ ਫੌਜੀ, ਅੱਠ ਹਜ਼ਾਰ ਕਹੀ ਜਾਂਦਾ।
ਇੱਧਰਲੇ ਪਾਸੇ ਨੂੰ ਕਰ ਦੇ ਗੱਡੀਆਂ ਵਾਲੇ ਕੋਲ ਨੂੰ।
ਨਾ ਯਾਰ, ਐ ਨਾ, ਇੰਨਾ ਨਾ ਗੁੱਸਾ ਕਰ, ਇੰਨਾ ਨਾ ਗੁੱਸਾ ਕਰ। ਦਾ ਦੇਣੀ ਕਿੱਥੇ ਫੌਜੀ, ਦੱਸ ਦੇ ਜਾਇਜ਼। ਅਗਲੇ ਨੂੰ ਤਾਂ ਦੁੱਧ ਆ ਯਾਰ, ਮੈਂ ਵੇਚਦਾ ਤਾਂ ਹੈਗਾ ਮੈਂ ਹੁਣ ਤਾਂ, ਸਾਨੂੰ ਕੀ ਪਤਾ ਕਈ ਵਾਰ ਟੈਟ ਖਰੀਦੀ ਹੁੰਦੀ ਹੈ, ਕਿਵੇਂ ਖਰੀਦੀ ਹੁੰਦੀ ਆ।
ਬੱਕਰੀਆਂ ਨਹੀਂ ਵੇਚਦਾ? ਨਹੀਂ ਨਹੀਂ, ਤੂੰ ਬੱਕਰੀਆਂ ਨਹੀਂ ਵੇਚਦਾ?
ਬਸ ਰੋਟੀ ਬਚਦੀ ਆ, ਉਸ ਨਾਲ ਦੇ ਦੇ ਉਹਨੂੰ
ਆ ਤੇ ਫੇਰ ਬੱਕਰੀਆਂ ਨਹੀਂ ਵੇਚਦਾ ਤੂੰ? ਵੇਚ ਉਹਨੇ ਦੀ ਜਿੰਨੇ ਹੈਗੀ।
ਯਾਰ, ਸੋਨਾ ਚੀਜ਼ ਆ ਯਾਰ। ਆਹੋ।